ਉੱਤੇ ਆ ਰਹੇ ਨਹੀਂ ਦੇਖੋ ਸਾਡੇ 6 ਕੇਸ ਨੇ ਆਪਣੇ ਜੇ ਮੈਂ ਤੁਹਾਨੂੰ ਦੱਸ ਹੀ ਦਿੰਨਾ 6 ਦੇ 6 ਕੇਸ ਇਹਦੇ ਚ ਠਾਣਾ ਸੁਲਤਾਨਪੁਰ ਦਾ ਕੇਸ ਹੈ ਇੱਕ ਨੰਬਰ 68/23 ਹੈਗਾ ਗੇਟ ਕੀਮਾ ਦਾ ਹੀ 48/23 ਸੀ ਡਿਵੀਜ਼ਨ ਦਾ 83/23 ਸੀ ਡਿਵੀਜ਼ਨ ਦਾ ਫੇਰ 78/23 ਏ ਡਿਵੀਜ਼ਨ ਫੋਕਲ ਪੁਆਇੰਟ ਲੁਧਿਆਣਾ ਇਹ ਸਾਰਾ ਮਤਲਬ ਸਾਡੇ ਏਰੀਆ 'ਚ ਵੌਂਟਡ ਸੀਗੇ ਨੇ ਕੇਸੇਸ ਦੇ ਵਿੱਚ ਤੇ ਪੁਲਿਸ ਜਿਹੜੀ ਪੁਰਾਣੇ ਕ੍ਰਿਮੀਨਲ ਦੇ ਖਿਲਾਫ ਜਿੱਦਾਂ ਤੁਹਾਨੂੰ ਪਤਾ ਜ਼ੀਰੋ ਟੋਲਰੈਂਸ ਪਾਲਿਸੀ ਆ ਉਹਦੇ ਤਹਿਤ ਹੀ ਸਾਰੀ ਇਹ ਜਿਹੜੀ ਹੈ ਕੰਮ ਚੱਲਦਾ ਰਿਹਾ ਹੈ। ਸ੍ਰੀ ਰਾਮ ਸਰ ਕਿ ਹੁਣ ਤੱਕ ਜਾਣ ਵੀ ਨਹੀਂ ਰਹੀ ਤਾਂ ਨਹੀਂ ਉਹ ਦੀ ਗੱਲ ਨਹੀਂ ਕੋਈ ਸਾਹਮਣੇ ਆਈ ਪਰ ਇਹ ਜੀ ਪੁੱਛ ਕੇ ਜਾਰੀ ਹੈ ਹੋਰ ਗੱਲਾਂ ਪਤਾ ਲੱਗਣਗੀਆਂ ਕਿ ਕੋਈ ਵਾਰੀ ਮੁਲਜ਼ਮ ਦੀ ਆਦਤ ਹੁੰਦੀ ਹੈ ਵੀ ਜਿਹੜੇ ਚੀਜ਼ਾਂ ਦਾ ਪਤਾ ਉਹੀ ਗੱਲ ਦੱਸੋ। ਦੂਜੀ ਗੱਲ ਬੰਦਾ ਛਪੌਂਦਾ ਹੀ ਹੈ। ਜੇਲ੍ਹ ਦੇ ਵਿੱਚੋਂ ਜਿਹੜਾ ਜੇਲ੍ਹ ਦੇ ਨਾਲ ਕਨੈਕਸ਼ਨ ਜਿਹੜੇ ਫਰਾ ਕਿ ਉਹਦੇ ਵਿੱਚ ਕਿਸ ਤਰ੍ਹਾਂ ਲੀਕ ਹੋ ਰਿਹਾ ਸੀਗੀ ਔਰ ਕੀ ਬਲੇ ਇਹਨਾਂ ਦੇ ਨਾਲ ਦੇ ਬੰਦੇ ਸੀਗੇ ਉਹ 2020 ਦੇ ਵਿੱਚ ਹਾਂਜੀ ਅੰਮ੍ਰਿਤਸਰ ਤੋਂ ਭੱਜੇ ਸੀਗੇ ਮਤਲਬ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਕ੍ਰਿਮੀਨਲਲੀ ਕਨੈਕਟਡ ਹੈ ਔਰ ਪੁਰਾਣਾ ਬੰਦਾ ਹੈ ਇਸ ਕ੍ਰਿਮੀਨਲਿਟੀ ਦੇ ਵਿੱਚ ਰੰਗਿਆ ਹੋਇਆ ਹੈ ਇਹ ਮੇਰਾ ਕਹਿਣ ਦਾ ਮਤਲਬ ਹੈ ਕਿ ਉਦੋਂ ਤੁਸੀਂ ਮਤਲਬ ਜੇ ਤੋ ਫਾਰਰ ਸੀ ਤਾਂ ਉਸ ਤੋਂ ਬਾਅਦ ਨਹੀਂ ਇਹ ਨਹੀਂ ਸੀਗਾ ਜੀ ਇਹਦੇ ਸਾਥੀ ਸੀਗੇ ਜਿਹੜੇ ਉਹ ਨਾਲ ਦੇ ਗੈਂਗ ਮੈਂਬਰ ਇਹ ਹੁਣ ਕਾਫੀ ਢੇਰ ਤੋਂ ਫਰਾਰ ਸੀਗਾ ਮਤਲਬ तकरीबन 2 ਡੇਢ 2 ਸਾਲ ਤੋਂ ਔਰ ਵਾਰਦਾਤਾਂ ਦੇ ਵਿੱਚ ਵੌਂਟਡ ਸੀ ਔਰ ਅਜੇ ਅਸੀਂ ਬਾਕੀ ਡਿਸਟ੍ਰਿਕਟਸ ਤੋਂ ਕਨਫਰਮ ਕਰਨਾ ਜਿੱਥੇ ਰਹੇ ਤਰਨਤਾਰਨ ਹੈ ਜਾਂ ਬੰਗਾ ਹੈ ਜਾਂ ਹੁਸ਼ਿਆਰਪੁਰ ਹੈ ਵੀ ਜਿੱਥੇ ਰਹਿ ਰਹੇ ਸੀ ਹੋ ਸਕਦਾ ਉੱਥੇ ਵੀ ਕੋਈ ਵਾਰਦਾਤਾ ਕੀਤੀਆਂ ਹੋਣ ਇਹਨਾਂ ਦਾ ਰਿਮਾਂਡ ਲੈ ਕੇ ਤੇ ਅੱਗੇ ਦੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਪੁਲਿਸ ਪਾਰਟੀ ਨੇ ਵੀ ਅੱਛਾ ਕੰਮ ਕੀਤਾ ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕਰਾਂ ਸਰ ਕਿੱਥੋਂ ਅਰੈਸਟ ਕੀਤਾ ਜੀ ਇਹ ਦਾਣਾ ਮੰਡੀ 게ਟ ਕੀਮਾ ਦੇ ਦੇ ਬੈਕ ਸਾਈਡ ਤੋਂ ਦਾਣਾ ਮੰਡੀ ਦੇ ਖੇਤਰ ਚੋਂ ਸਰ ਇਹ ਆਏ ਹੋਏ ਸੀਗੇ ਜੀ ਰਹਿਰੇ ਤੁਹਾਨੂੰ ਦੱਸਿਆ ਵੀ ਲੇਟੈਸਟ ਉਥੋਂ ਸੀਗੇ ਤੇ ਬਾਕੀ ਅੰਮ੍ਰਿਤਸਰ ਨੂੰ ਵੀ ਵਿਜ਼ਿਟ ਕਰਦੇ ਸੀ ਕਿਉਂਕਿ ਇਹਨਾਂ ਦੇ ਪੈੜਾ ਪੁਰਾਣਾ ਸਿਸਟਮ ਸਾਰਾ ਅੰਮ੍ਰਿਤਸਰ ਦੇ ਵਿੱਚ ਹੀ ਸੀਗਾ ਨਹੀਂ ਕਿਸੇ ਵਾਰਦਾ ਵਾਰਦਾਤ ਦੇ ਦੌਰਾਨ ਫੜਿਆ ਗਿਆ ਇਹ ਇਹ ਇਨਫੋਰਮੇਸ਼ਨ ਬੇਸ ਫੜਿਆ ਗਿਆ ਜੀ ਔਰ ਰਿਕਵਰੀਆਂ ਤਿੰਨਾਂ ਤੋਂ ਮਤਲਬ 4 ਵੈਪਨ ਮਿਲ ਜਾਣੇ ਵਿਦ ਲਾਈਵ ਰਾਉਂਡਸ ਔਰ ਇੰਨੇ ਕੇਸਾਂ ਚ ਵੌਂਟਡ ਹੋਣਾ ਬੰਦਾ 6 ਕੇਸ ਜਿਹੜੇ ਅਰੈਸਟ ਇਹਦੀ ਵੌਂਟਡ ਹੈ 7ਵਾਂ ਕੇਸ ਜਿਹੜਾ ਹੈਗਾ ਲੁਧਿਆਣਾ ਦਾ ਫੋਕਲ ਪੁਆਇੰਟ ਕਮਿਸ਼ਨਰੇਟ ਲੁਧਿਆਣੇ ਦਾ ਕੇਸ ਆ ਉਹਦੇ ਚ ਵੀ ਇਦਾਂ ਹੀ ਵਾਰਦਾਤ ਜਿਹੜੀ ਐ ਰੋਬਰੀ ਦੀ ਹੋਈ ਐ ਤੋ ਇਹਦੇ ਨਾਲ ਸਾਡਾ ਕਾਫੀ ਅੱਛਾ ਜਿਹੜਾ ਇੰਪੈਕਟ ਪਿਆ ਐ ਬਿਕਾਜ਼ ਆਰਮਜ਼ ਐਕਟ ਦੀ ਰਿਕਵਰੀ ਜਿਹੜੀ ਹੁੰਦੀ ਆ ਉਹਨਾਂ ਸੋਸਾਇਟੀ ਨੂੰ ਬੜਾ ਇੱਕ ਲਾਭ ਪਹੁੰਚਦਾ ਐ ਕਿ ਸ਼ਾਂਤੀ ਬਰਕਰਾਰ ਰੱਖੇ ਜਿੰਨੇ ਦੇ ਸਰ ਕਿੱਥੇ ਕਿਹੜੀ ਕਿਹੜੀ ਜਗ੍ਹਾ ਤੇ ਸਭ ਕਹਿ ਰਹੇ ਪੰਜਾਬ ਦੇ ਵਿੱਚ ਸਾਰਾ ਨੈਟਵਰਕ ਫੈਲਿਆ ਆ ਮੈਂ ਦੱਸਿਆ ਬਈ ਤੈਨੂੰ ਕਿੰਨੇ ਹੋਰ ਕਿੰਨੇ ਬੰਦੇ ਨੇ ਜਿਹਨਾਂ ਲੱਗਾ ਵੀ ਰੈਟੀਫਾਈਡ ਹੋ ਗਏ ਨੇ ਉਹਨੇ ਮਗਰੜੇਗੇ ਨਹੀਂ ਉਹ ਅਸੀਂ ਸੋਸ਼ਲ ਮੀਡੀਆ ਤੋਂ ਕੱਢ ਰਹੇ ਆ ਇਹਨਾਂ ਦੇ ਬੰਦੇ ਔਰ ਟੈਕਨੀਕਲ ਐਵੀਡੈਂਸ ਤੋਂ ਫੋਨ ਵਗੈਰਾ ਤੋਂ ਕਾਫੀ ਸਾਡੇ ਕੋਲ ਆ ਰਿਹਾ ਹੈ ਨੇ ਸਾਹਮਣੇ ਉਹ ਬੱਚਿਆਂ ਦਾ ਤਾਂ ਦੇਖੋ ਇਦਾਂ ਹੁੰਦਾ ਨਾ ਉਹਨਾਂ ਨੂੰ ਅਸੀਂ ਦੇਖਾਂਗੇ ਕਿ ਜੇ ਕੋਈ ਇਸੇ ਚੀਜ਼ ਨਹੀਂ ਇਨਵੋਲਡ ਤਾਂ ਉਹਨਾਂ ਨੂੰ ਡੀਕ੍ਰਿਮੀਨਲਾਈਜ਼ ਕਰਨਾ ਸਾਡਾ ਫਰਜ਼ ਹੈ ਕੋ ਰਿਸਪੈਕਟੇਬਲ ਨੂੰ ਬੁਲਾਵਾਂਗੇ ਪੇਰੈਂਟਸ ਨੂੰ ਬੁਲਾਵਾਂਗੇ ਕਿ ਇਹੋ ਜਿਹੇ ਬੱਚਿਆਂ ਨੂੰ ਨਾ ਫੋਲੋ ਕਰਨ ਪੈਸੇ ਸਰ ਜਿਹੜੇ ਕੇਸ ਦੇ ਨਾਲੇ ਖਲਾਫ ਕਰਦੇ ਨੇ ਉਹਨਾਂ ਸਾਡੇ ਵਿੱਚੋਂ ਉਹਨਾਂ ਨੂੰ ਤੁਸੀਂ ਫੋਲੋ ਕਰਦੇ ਹੋ ਕਿ ਸਪੈਸਿਫਿਕ ਚੰਦਾ ਮਤਲਬ ਇਹ ਸੀ ਕਿ ਕਿਹੜੇ ਕਿਸੇ ਵਿੱਚ ਇਹ ਇਦਾਂ ਜੀ ਜਿਹੜਾ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹਦਾਇਤਾਂ ਮੁਤਾਬਕ ਆਪਾਂ ਐਂਟੀ ਸੋਸ਼ਲ ਐਲੀਮੈਂਟਸ ਤੇ ਔਰ ਸਪੈਸ਼ਲੀ ਜਿਹੜਾ ਡਰੱਗਸ ਆਰਮਸ ਤੇ ਐਕਸਾਈਜ਼ ਦੇ ਉੱਤੇ ਸਪੈਸ਼ਲ ਫੋਕਸ ਕਰ ਰਹੇ ਸੀਗੇ ਉਹਦੇ ਤਹਿਤ ਹੀ ਕਮਿਸ਼ਨਰ ਪੁਲਿਸ ਨੂੰ ਇਹ ਵੱਡੀ ਕਾਮਯਾਬੀ ਮਿਲੀ ਹੈ ਤਿੰਨ ਦੋਸ਼ੀ ਅਸੀਂ ਫੜੇ ਆ ਚਾਰ ਹਥਿਆਰਾਂ ਨਾਲ ਉਹਨਾਂ ਚ 0.324 ਦੇ ਦੋ ਤਿੰਨ ਨੇ ਤੇ ਇੱਕ ਹੈਗਾ 0.31 5 ਦਾ ਨਾਲ ਲਾਈਵ ਰਾਉਂਡਸ ਨੇ ਇਹ ਬੰਦੇ ਕਾਫੀ ਪੁਰਾਣੇ ਰੋਬਰ ਇਹਨਾਂ ਨੂੰ ਕਹਿ ਸਕਦੇ ਆ ਜਿਹੜੇ ਰੋਬਰੀ ਕਰਦੇ ਆ ਔਰ ਸਨੇਚਿੰਗ ਐਂਡ ਰੋਬਰੀ ਔਰ ਉਹ ਵੀ ਪਿਸਟਲ ਦੀ ਨੋਕ ਤੇ ਇਹ ਚ ਮੇਨ ਜਿਹੜਾ ਇਹਨਾਂ ਦਾ ਕਿੰਗ ਪਿੰਨੇ ਹੈਗਾ ਪ੍ਰਦੀਪ ਇਹ ਕਾਫੀ ਪੁਰਾਣਾ ਕ੍ਰਾਈਮਨਲ ਹੈ ਇਹ ਹੁਣ ਜਿਹੜਾ ਇਹ ਲੇਟੈਸਟ ਰਹਿ ਰਿਹਾ ਸੀਗਾ ਅਲੱਗ-ਅਲੱਗ ਜ਼ਿਲ੍ਹਿਆਂ 'ਚ ਨੇ ਪਹਿਲਾਂ ਤਾਂ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਇਸ ਤੋਂ ਬਾਅਦ ਜਦੋਂ ਕ੍ਰਾਈਮ ਕਰਕੇ ਤੂੰ ਭੱਜਿਆ ਪਹਿਲਾਂ ਤਰਨਤਾਰਨ ਨੇ ਰਿਹਾਈ ਲਈ ਫਿਰ ਉਸ ਤੋਂ ਬਾਅਦ ਗੁੱਜਰਪੁਰੇ ਫਿਰ ਬੰਗੇ ਐਸਬੀਐਸ ਨਗਰ ਨਵਾਂ ਸ਼ਹਿਰ ਚ ਫਿਰ ਮੋਲਟਾਊਨ ਹੁਸ਼ਿਆਰਪੁਰ ਬੇਸਿਕਲੀ ਬੜਾ ਛਾਤਰ ਕ੍ਰਿਮੀਨਲ ਹੈ ਔਰ ਇਹਦਾ ਬੈਕਗ੍ਰਾਉਂਡ ਇਹ ਹੈ ਕਿ ਇਹ ਜੇ ਤੁਹਾਨੂੰ ਯਾਦ ਹੋਵੇ 2020 ਦੇ ਵਿੱਚ ਇਹਦੇ ਨਾਲ ਜਿਹੜੇ ਸਾਥੀ ਸੀ ਗੁਰਪ੍ਰੀਤ ਤੇ ਜਰਨੈਲ ਉਹ ਜੇਲ੍ਹ ਨੂੰ ਕੰਧ ਦੇ ਉੱਤੋਂ ਦੇ ਭੱਜ ਗਏ ਸੀਗੇ ਔਰ ਉਸ ਤੋਂ ਬਾਅਦ ਫੜੇ ਗਏ ਸੀ ਇਹ ਉਹਨਾਂ ਦਾ ਪੁਰਾਣਾ ਸਾਥੀ ਹੈ ਔਰ ਜਿਹੜੇ ਇਹਦੇ ਖਿਲਾਫ ਮੁਕੱਦਮੇ ਜਿਨ੍ਹਾਂ ਚ ਵੌਂਟਡ ਸੀਗਾ ਇਹ ਜਿਹਾ ਸੀ ਪੁਰਾਣਾ ਸਾਰਾ ਇਹਨਾਂ ਦਾ ਰਿਕਾਰਡ ਲਈਏ ਵੀ ਕਦੋਂ ਤੋਂ ਸੀਗਾ ਇਹ ਤਕਰੀਬਨ ਜਿਹੜੇ ਮੁਕੱਦਮੇ ਨੇ ਉਹ 6 6 ਮੁਕੱਦਮੇ ਨੇ ਜੀ 2023 ਦੇ ਕਾਫੀ ਮੁਕਦਮੇ ਨੇ ਤੇ ਇਸ ਤੋਂ ਇਲਾਵਾ ਲੁਧਿਆਣੇ ਦਾ ਵੀ ਇਹਨਾਂ ਦਾ ਇੱਕ ਮੁਕਦਮਾ ਜਿਹੱਚੇ ਪੀਓ ਹੈ ਇਹ ਸਾਰੇ ਕੇਸਾਂ ਦੀ ਵੇਰਵਾ ਅਸੀਂ ਕੱਢਿਆ ਤੁਹਾਡੇ ਵਾਸਤੇ ਇਹ ਚ ਹਰੇਕ ਪਿਸਤੌਲ ਦੀ ਨੋਕ ਤੇ ਕਦੇ ਕੁਝ ਪੈਸੇ ਨਕਦੀ ਕੋਈ ਕਦੇ ਕੁਝ ਕੀਤਾ ਔਰ ਕਈ ਵਾਰੀ ਹਵਾ ਚ ਫਾਇਰ ਵੀ ਕੀਤਾ ਜਾਂ ਸੜਕ ਤੇ ਫਾਇਰ ਕਰ ਦਿੱਤਾ ਹੁਣ ਇਹਦੇ ਚ ਜਿਹੜੀ ਨਵੀਂ ਗੱਲ ਆਈ ਹੈ ਇਹਨੇ ਆਪਣਾ ਹੋਰ ਮੋਡਸ ਪਰੈਂਡੀ ਚੇਂਜ ਕੀਤਾ ਕਿਉਂਕਿ ਅਮਰਸਰ ਤੋਂ ਬਾਹਰ ਰਹਿ ਰਿਹਾ ਸੀਗਾ ਇਹ ਸੋਸ਼ਲ ਮੀਡੀਆ ਰਾਹੀਂ ਨਵੇਂ ਬੱਚੇ ਜਿਹੜੇ ਯੰਗਸਟਰ ਹੈ ਉਹਨਾਂ ਨੂੰ ਪਰਮਾਉਂਦਾ ਸੀ ਹਥਿਆਰਾਂ ਵਾਸਤੇ ਆਪਣੇ ਮਗਰ ਲਾਉਂਦਾ ਸੀ ਉਹਨਾਂ ਰਾਹੀਂ ਆਪਣੇ ਪੈਸੇ ਕਮਾ ਕੇ ਤੇ ਆਪਣੇ ਜਿਹੜੇ ਸ਼ੌਕ ਪੂਰੇ ਕਰਦਾ ਸੀ ਆਪਣੀਆਂ ਲਗਜ਼ਰੀ ਪੂਰੀਆਂ ਕਰਦਾ ਸੀਗਾ ਮੱਧ ਪ੍ਰਦੇਸ਼ ਤੋਂ ਤਕਰੀਬਨ ਜਿਹੜਾ ਇਹ 20000 ਰੁਪਏ ਦਾ ਲਿਆ ਕੇ ਪਿਸਤੌਲ ਇੱਥੇ 45000 ਦਾ ਬੱਚਿਆਂ ਨੂੰ ਵੇਚਦਾ ਸੀਗਾ ਔਰ ਉਹਨਾਂ ਨੂੰ ਆਪਣੇ ਮਗਰ ਲਾਉਂਦਾ ਸੀਗਾ ਤੇ ਉਹਨਾਂ ਨੂੰ ਆਪਣੇ ਚੇਲੇ ਬਣਾਉਂਦਾ ਸੀ ਗੈਂ ਵਧਾਉਂਦਾ ਸੀ ਪਲੱਸ ਆਪਣੇ ਇੱਕ ਸੇਵਾਦਾਰ ਟਾਈਪ ਉਹਨਾਂ ਨੂੰ ਬਣਾਉਂਦਾ ਸੀਗਾ ਇਹਦੇ ਨਾਲ ਦੋ ਬੰਦੇ ਹੋਰ ਫੜੇ ਗਏ ਇੱਕ ਮਨਪ੍ਰੀਤ ਏਲੀਅਸ ਮਨੀ ਹੈ ਇਹ ਸੁਲਤਾਨ ਵੰਡ ਦਾ ਹੈ ਜੋਗਾ ਸਿੰਘ ਏਲੀਅਸ ਬਿੱਲਾ ਇਹ ਏ ਡਿਵੀਜ਼ਨ ਇਹਦੇ ਖਿਲਾਫ ਵੀ ਪਹਿਲਾਂ ਪਰਚੇ ਦਰਜ ਨੇ ਤਕਰੀਬਨ ਛੋਟੀ ਉਮਰ ਦੇ ਹੀ ਸਾਰੇ ਹੈਗੇ ਇਹ ਬੰਦੇ ਇਹਦੇ ਚ ਪ੍ਰਦੀਪ ਦੀ ਉਮਰ 31 ਸਾਲ ਹੈ ਮਨਪ੍ਰੀਤ 20 ਸਾਲ ਹੈ ਤੇ ਜੋਗਾ ਸਿੰਘ ਜਿਹੜਾ ਇਲੀਅਸ ਬਿੱਲਾ 19 ਸਾਲ ਹੈ ਸੋ ਇਹਦੇ ਚ ਗੇਟ ਕੀਮਾਂ ਦੀ ਪੁਲਿਸ ਪਾਰਟੀ ਲੈਡ ਬਾਏ ਏਸੀਪੀ ਸੁਰਿੰਦਰ ਮੈਡਮ ਦਰਪਨ ਹਰਪ੍ਰੀਤ ਮੰਡੇਰ ਜੀ ਸਾਡੇ ਡੀਸੀਪੀ ਸਾਹਿਬ ਦੀ ਰਹਿਨਮਾਈ ਸਾਰਾ ਕੰਮ ਕੀਤਾ ਹੈ ਤੋ ਮੈਨੂੰ ਅੱਛੀ ਕਾਮਯਾਬੀ ਮੰਗਦਾ ਔਰ ਬੇਸਿਕਲੀ ਜਿਹੜਾ ਨੈਟਵਰਕ ਹੈ